ਹੈ ਇੱਕ ਸਮੀਰਾ, ਜੈ ਗੁਰੂਦੇਵ ਰਾਧਾ ਸੁਆਮੀ।
फर्टिलाइजर्स और बाकी सारे केमिकल्स का इस्तेमाल ना करके
ਗੁਰੂ ਆ, ਗਿਆਨ ਆ, ਭਗਤੀ ਆ, ਮੇਰੇ ਨਹੀਂ ਹੈਗੇ ਹਾਨੀ, ਸਾਡੇ ਨਹੀਂ ਹੈਗੇ ਹਾਨੀ, ਜਰਾ ਨਹੀਂ ਕਦਰ ਹੁੰਦੀ ਮੇਰੇ ਤੋਂ ਬਿਨਾਂ। ਆਏ ਜ਼ੁਲਮ ਕਰਦੇ ਆ, ਜ਼ੁਲਮ ਕਰਵਾਉਂਦੇ ਆ।
यहाँ पर बुलाया गया है। बायोटेक्नोलॉजी
ਮੇਰੇ ਤੋਂ ਬਿਨਾਂ ਪੰਜਾਂ ਵਿਕਾਰੀਆਂ ਦੇ ਭੱਠ ਝੋਕਦੇ ਆ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਜੀਵ ਸੇ ਵਿੱਚੋਂ ਵਿੱਚ ਭੱਠ ਝੁਕਵਾਏ।
दोनों मेहमान अपना स्थान ग्रहण कर रहे हैं।
ਮੇਰੇ ਤੋਂ ਬਿਨਾਂ ਪੰਜਾਂ ਵਿਕਾਰੀਆਂ ਦੇ ਭੱਠ ਝੋਕਦੇ, ਜਰਾ ਨਹੀਂ ਕਦਰ ਹੁੰਦੀ ਮੇਰੇ ਤੋਂ ਬਿਨਾਂ। ਅਪਮਾਨ ਹੀ ਅਪਮਾਨ ਹੁੰਦਾ ਮੇਰੇ ਤੋਂ ਬਿਨਾਂ। ਨਕਲੀ ਗੁਰੂਆਂ 'ਚ ਲੁਕੇ ਹੋ ਆ, ਨਕਲੀ ਚੇਲੇ ਆ, ਨਕਲੀ ਜਗਦੀਪ ਸਿੰਘ ਮਹਾਰਾਜ 'ਚ ਲੁਕੇ ਹੋ ਆ। ਮੋਦੀ ਵੀ ਲੁਕਿਆ ਆ, ਜ਼ੁਲਮ ਕਰਵਾਉਂਦਾ ਆ, ਇਹਨੇ ਵੀ ਨਕਲੀ ਜਗਦੀਪ ਸਿੰਘ ਮਹਾਰਾਜ ਨੂੰ ਲੁਕਵਾਇਆ ਆ। ਗ੍ਰੰਥ ਸਾਹਿਬ ਵੀ ਡੁੱਬ ਗਿਆ ਆ, ਗੀਤਾ ਵੀ ਡੁੱਬੀ ਹੋ, ਕੁਰਾਨ ਵੀ ਡੁੱਬਿਆ, ਬਾਈਬਲ ਵੀ ਡੁੱਬੀ ਹੋ, ਰਮਾਇਣ ਵੀ ਡੁੱਬੀ ਹੋ, ਮਹਾਭਾਰਤ ਵੀ ਡੁੱਬਿਆ ਆ, ਕੁਰਾਨ ਸ਼ਰੀਫ ਵੀ ਡੁੱਬਿਆ ਆ, ਬਾਈਬਲ ਵੀ ਡੁੱਬ ਗਈ ਓ ਆ। ਕਈ ਡੁੱਬੇ ਹੋ ਆ, ਕਈ ਡੁੱਬਿਆਂ ਦੀ ਭਗਤੀ ਕਰਦੇ ਆ। ਮੇਰੇ ਤੋਂ ਬਿਨਾਂ ਕਈ ਡੁੱਬ ਗਏ ਆ। ਪੂਰੇ ਗੁਰੂ ਦੀ ਸੇਵਾ ਨਹੀਂ ਕੀਤੀ। ਪੂਰੇ ਗੁਰ ਕੀ ਸੇਵ ਨਾ ਕੀਨੀ, ਬੇਮੁਖ ਬੁਰੇ ਦਿਸਣ, ਨਾ ਧਰਤੀ ਝੱਲੇ ਨਾ ਅਸਮਾਨ ਥਾਂ ਦੇ ਵਿੱਚ ਬਿਸ਼ਟਾ ਬੇ ਬਚਨ। ਕੂੜ ਕੂੜ ਦੀ ਕਰੇ ਵਡਿਆਈ, ਕੂੜ ਦੀ ਵਡਿਆਈ ਕਰ ਰਹੇ ਆ। ਜੈਮਲ ਸਿੰਘ ਹੋਣਾਂ 'ਚ ਲੁਕਿਓ ਆ, ਜਗਦੀਸ਼ ਸਿੰਘ ਨਕਲੀ ਮਹਾਰਾਜ ਲਿਆਂਦਾ ਜੈਮਲ ਸਿੰਘ ਹੋਣਾਂ ਨੇ ਸਾਡੇ ਵਿਰੋਧ 'ਚ। ਮੇਰੇ ਗੁਰੂ ਨੇ ਇਹਨੂੰ ਲਿਆਂਦਾ ਆ। ਨਕਲੀ ਗੁਰਗੱਦੀ ਕਰਦਾ ਆ, ਇਹਨੂੰ ਨਕਲੀ ਗੁਰਗੱਦੀ ਮਿਲੀ ਓ ਆ ਕਈਆਂ 'ਚ, ਗ੍ਰੰਥ ਸਾਹਿਬ 'ਚੋਂ ਵੀ। ਕਾਲਿਆਂ ਕਾਲੀਆਂ 'ਚ ਲੁਕਿਓ ਆ ਇਹ, ਕਾਲੀਆਂ ਕਾਲੀਆਂ ਗੱਦੀਆਂ ਚਲਾਉਂਦੇ ਆ।
कर्तव्य पथ पर राष्ट्रीय ध्वज को दिए जाने वाला सर्वोच्च।
ਮੇਰੇ ਨਹੀਂ ਹੈਗੇ ਹਾਨੀ, ਪੰਜਾਂ ਵਿਕਾਰੀਆਂ ਦੀ ਗੁਰਗੱਦੀ ਚਲਾਉਂਦੇ ਆ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੀ ਗੁਰਗੱਦੀ ਚਲਾਉਂਦੇ ਆ।
किया जाता है। सम्मानित
ਮੇਰੇ ਗੁਰੂ ਨੇ ਨਹੀਂ ਲਿਆਂਦਾ ਇਹਨਾਂ ਨੂੰ, ਇਹ ਇਹਨੂੰ ਗੁਰਗੱਦੀ ਨਹੀਂ ਮਿਲੀ ਉਹ।
आकृति गोलाकार,
ਮੇਰੇ ਗੁਰੂ ਨੇ ਗੁਰਗੱਦੀ ਨਹੀਂ ਦਿੱਤੀ, ਉਹ ਮੇਰੀ ਗੁਰਗੱਦੀ ਖੋਹੰਦਾ ਆ।
से निर्मित, व्यास काफी निर्विघ्नता, चौंतीस का कठोर
ਇਹਨੂੰ ਮਿਲੀ ਉਹ ਨਹੀਂ ਹੈਗੀ, ਨਕਲੀ ਕਰਦਾ ਆ, ਨਿੰਦਿਆ ਕਰਨ ਲੱਗਾ ਆ
यह चक्र निरंतर गतिशीलता, और धर्म होता है।
ਸਾਡੀ, ਮੇਰੇ ਗੁਰੂ ਦੀ ਵੀ, ਸਾਧੂ ਸੰਤਾਂ ਦੀ।
चक्र के चारों ओर
ਮੋਦੀ ਨੇ ਵੀ ਲੁਕੋਇਆ ਆ, ਕਈਆਂ ਨੇ ਲੁਕੋਇਆ, ਸੰਗਤ ਨੇ ਲੁਕੋਇਆ, ਬਿਆਸ ਡੇਰੀ ਦੇ ਨੇ।
अतिरिक्त उसकी सात्विक और गरिमा को दर्शाता है।
ਸੰਗਤ ਵੀ ਲੁਕੀ ਓ ਆ, ਗੁਰੂ ਵੀ ਲੁਕੋਇਆ ਆ।
Rakesh
ਗੁਰੂ ਜਿਨ੍ਹਾਂ ਦਾ ਅੰਧਲਾ, ਚੇਲੇ ਅੰਧਲੇ ਕਰਮ ਕਰਨ, ਨਾ ਧਰਤੀ ਝੱਲੇ ਨਾ ਅਸਮਾਨ ਥਾਂ ਦੇ ਵਿੱਚ ਵਿਸ਼ਟਾ ਬੇਵਜਣ।
हरा रंग जीवन
ਗੁਰੂ ਜਿਨ੍ਹਾਂ ਦਾ ਅੰਧਲਾ, ਚੇਲੇ ਵੀ ਅੰਧਲੇ ਕਰਮ ਕਰਨ, ਨਾਲ ਆਪ ਡੁੱਬੇ ਨਾਲੇ ਗੁਰੂ ਡੋਬੇ, ਵਿੱਚ ਵਿਸ਼ਟਾ ਬੇਪਚਣ। ਛੱਬੀ ਜਨਵਰੀ, ਰਾਧਾ ਸੁਆਮੀ ਜੀ, ਜੈ ਹਿੰਦ।